ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਆਪਾਂ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ, ਜਿਹੜੀ ਫ੍ਰੀ ਸਟਾਈਲ ਸ਼ੇਪ ਦੇ ਵਿੱਚ ਬੰਨ੍ਹੀ ਹੈ। ਜਿਹੜਾ ਤੁਸੀਂ ਨੇ ਪਹਿਲਾਂ ਲਗਾਉਣਾ ਹੈ, ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ, ਜਿਹੜੇ ਦੋ ਪੱਲੇ ਹੋਣਗੇ ਉਸ ਦੇ ਵਿੱਚੋਂ ਇੱਕ ਉਤਲੇ ਪੱਲੇ ਦੇ ਵਲ, ਜਿਹੜੇ ਵਲ ਉਤਲੇ ਪੱਲੇ ਨੂੰ ਤਾਂਹ ਚੱਕ ਕੇ ਉਹਦੇ ਵਲ ਬਣਾ ਕੇ ਥੱਲੇ ਦੇ ਚੰਗੀ ਤਰ੍ਹਾਂ ਨੋਕ ਉੱਥੋਂ ਸੈੱਟ ਕਰਕੇ ਲੜ ਨੂੰ, ਉਸ ਲੜ ਨੂੰ ਇੱਕ ਵਾਰ ਖਿੱਚ ਕੇ ਉਤਲੇ ਜਿਹੜਾ ਪੱਲਾ ਉਸ ਨੂੰ ਖਿੱਚ ਕੇ ਤੇ ਜਿਹੜੇ ਚੰਗੀ ਤਰ੍ਹਾਂ ਵਲ ਬਣਾ ਕੇ ਲੜ ਨੂੰ ਲਗਾਉਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇੱਕ ਗੈਰ ਜਿਹੜਾ ਬੈਕ ਤੋਂ ਪਿੰਚ ਕਰਕੇ ਉਤਲਾ ਜਿਹੜਾ ਲੜ ਹੈਗਾ ਉਤਲਾ ਪੇਚ ਬਣਾ ਕੇ ਇੱਕ ਲੜ ਨੂੰ ਥੱਲੇ ਨੂੰ ਖਿੱਚ ਕੇ ਅੰਗੂਠੇ ਤੇ ਉਂਗਲ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਤੁਸੀਂ ਇੱਕ ਥਾਵੇਂ ਇਕੱਠੇ ਕਰਕੇ ਉਸ ਲੜ ਦੀ ਨੋਕ ਬਣਾ ਕੇ ਲਗਾ ਦੇਣੀ ਹੈ। ਉਸ ਨੂੰ ਹਲਕਾ ਜਿਹਾ ਮੋੜ ਦੇਣਾ ਹੈ, ਉਸ ਹਲਕਾ ਜਿਹਾ ਮੋੜਨ ਤੋਂ ਬਾਅਦ ਲਗਾ ਦੇਣਾ ਹੈ। ਇਸ ਲੜ ਦੇ ਵਿੱਚ ਵੀ ਪੂਰੇ ਪ੍ਰੋਪਰ ਵਲ ਪਾ ਦਿਓ। ਚੰਗੀ ਤਰ੍ਹਾਂ ਵਲ ਪਾ ਕੇ ਲੜ ਨੂੰ ਲਗਾ ਦੇਣਾ ਹੈ। ਤੁਸੀਂ ਬਾਅਦ ਵਿੱਚ ਜਿਹੜੇ ਵਲ ਨੇਗੇ ਉਹ ਬਾਤ ਦੀ ਮਦਦ ਨਾਲ ਜਾਂ ਫਿਰ ਸੂਈ ਦੀ ਮਦਦ ਨਾਲ ਤੁਸੀਂ ਟਾਈਟ ਕਰ ਲੈਣੇ ਨੇ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇੱਕ ਗੈਰ ਬੈਕ ਤੋਂ ਪਿੰਚ ਕਰਕੇ ਉਸ ਲੜ ਨੂੰ ਸਿਰੇ ਦਾ ਖੋਲ੍ਹ ਕੇ ਉਂਗਲੀ ਤੇ ਅੰਗੂਠੇ ਦੀ ਮਦਦ ਨਾਲ ਜਿਹੜੇ ਵਲ ਇਕੱਠੇ ਕਰ ਲੈਣੇ ਨੇ। ਸਾਰੇ ਵਲ ਇਕੱਠੇ ਕਰਨ ਤੋਂ ਬਾਅਦ ਹਲਕਾ ਉਸ ਲੜ ਨੂੰ ਵੀ ਫੋਲਡ ਕਰਕੇ ਲਗਾ ਦੇਣਾ ਹੈ। ਉਸ ਲੜ ਦੇ ਵਿੱਚ ਵੀ ਚੰਗੀ ਤਰ੍ਹਾਂ ਵਲ ਪਾ ਲੈਣੇ ਹਨ। ਚੰਗੀ ਤਰ੍ਹਾਂ ਜਿਹੜੀ ਨੋਕ ਆ ਉਹ ਸੈੱਟ ਕਰ ਲੈਣੀ ਹੈ ਤੁਸੀਂ ਨੇ। ਹੁਣ ਜਿਹੜੇ ਵਲ ਨੇ ਉਹ ਬਾਤ ਦੀ ਮਦਦ ਨਾਲ ਟਾਈਟ ਕਰ ਲਿਓ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਤਲੇ ਜਿਹੜਾ ਪੇਚ ਬਣਾ ਕੇ ਗਰ ਬੈਕ ਤੋਂ ਪਿੰਚ ਕਰਕੇ ਜਿਹੜਾ ਅੰਗੂਠੇ ਤੇ ਉਂਗਲ ਦੀ ਮਦਦ ਨਾਲ ਵਲ ਇਕੱਠੇ ਕਰਕੇ ਉਸ ਲੜ ਨੂੰ ਵੀ ਹਲਕਾ ਜਿਹਾ ਫੋਲਡ ਕਰਕੇ ਲੜ ਨੂੰ ਲਗਾ ਦੇਣਾ ਹੈ। ਉਸ ਲੜ ਦੇ ਵਿੱਚ ਵੀ ਚੰਗੀ ਤਰ੍ਹਾਂ ਵਲ ਪਾ ਲੈਣੇ ਹਨ। ਇਸ ਲੜ ਦੀ ਜਿਹੜੀ ਸ਼ੇਪ ਆ ਉਹ ਸੈੱਟ ਕਰਕੇ ਉਸ ਤੋਂ ਲੜ ਨੂੰ ਸੈੱਟ ਕਰਕੇ ਉਸ ਲੜ ਨੂੰ ਸੈੱਟ ਕਰ ਲੈਣਾ ਹੈ।
ਜਿਹੜਾ ਤੁਸੀਂ ਨੇ ਪੱਗ ਬੰਨ੍ਹਣ ਦੀ ਮਦਦ ਨਾਲ ਜਿਹੜੇ ਲੜ ਵਲ ਨੇ ਉਹ ਤੁਸੀਂ ਨੇ ਸੰਘਣੇ ਕਰ ਲੈਣੇ ਹਨ, ਨਾਲੇ ਟਾਈਟ ਹੋਏ। ਜਿਹੜੇ ਪੱਗ ਬੰਨ੍ਹਣ ਦੀ ਮਦਦ ਨਾਲ ਜਿਹੜੇ ਵਲ ਨੇਗੇ ਉਹ ਥੋੜ੍ਹੇ ਜਿਹੇ ਵੱਧ ਜਾਂਦੇ ਨੇ ਅਤੇ ਜਿਹੜੇ ਵਲ ਨੇ ਉਹ ਟਾਈਟ ਹੋ ਜਾਂਦੇ ਨੇ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਇੱਕ ਵਾਰ ਬੈਕ ਤੋਂ ਪਿੰਚ ਕਰਕੇ ਅੰਗੂਠੇ ਦੀ ਅਤੇ ਉਂਗਲੀ ਦੀ ਮਦਦ ਨਾਲ ਜਿਹੜੇ ਵਲ ਨੇ ਇੱਕ ਥਾਵੇਂ ਇਕੱਠੇ ਕਰ ਲੈਣੇ ਹਨ। ਇਕੱਠੇ ਕਰਨ ਤੋਂ ਬਾਅਦ ਉਸ ਲੜ ਨੂੰ ਵੀ ਹਲਕਾ ਜਿਹਾ ਫੋਲਡ ਕਰਕੇ ਲੜ ਨੂੰ ਲਗਾ ਦੇਣਾ ਹੈ। ਉਸ ਲੜ ਦੇ ਵਿੱਚ ਵੀ ਐਨ ਪ੍ਰੋਪਰ ਵਲ ਪਾ ਲੈਣੇ ਹਨ। ਚੰਗੀ ਤਰ੍ਹਾਂ ਵਲ ਪਾ ਕੇ ਬਾਲ ਦੀ ਮਦਦ ਨਾਲ ਐਨ ਸਾਰੇ ਵਲ ਨੇ ਜਿਹੜੇ ਉਹ ਸੈੱਟ ਕਰ ਲੈਣੇ ਹਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਬੈਕ ਕਰ ਬੈਕ ਤੋਂ ਪਿੰਚ ਕਰਕੇ ਉਸ ਲੜ ਦਾ ਵੀ ਜਿਹੜਾ ਉਤਲਾ ਪੇਚ ਆ, ਉਤਲਾ ਪੇਚ ਬਣਾ ਕੇ ਲੜ ਨੂੰ ਲਗਾਉਣਾ ਹੈ। ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਲਗਾਉਣਾ ਹੈ। ਉਸ ਲੜ ਦੇ ਵਿੱਚ ਹਲਕੇ ਜਿਹੜੇ ਵਲ ਪਾ ਲੈਣੇ ਹਨ। ਵਲ ਪਾਉਣ ਤੋਂ ਬਾਅਦ ਉਸ ਲੜ ਨੂੰ ਲਗਾ ਦੇਣਾ ਹੈ। ਉਸ ਲੜ ਦੇ ਵਿੱਚ ਵੀ ਪ੍ਰੋਪਰ ਵਲ ਪਾ ਲਿਓ। ਚੰਗੀ ਤਰ੍ਹਾਂ ਵਲ ਪਾ ਕੇ ਲੜ ਨੂੰ ਲਗਾ ਦੇਣਾ ਹੈ। ਤੁਸੀਂ ਜਿਹੜੇ ਉਤਲੇ ਪੇਚ ਨੇਗੇ ਉਹਦੇ ਛੇਵੇਂ ਲੜ ਦੇ ਵਿੱਚ ਜਿਹੜੇ ਵਲ ਪਾ ਸਕਦੇ ਹੋ। ਉੱਧਰ ਉਹ ਵੀ ਤੁਸੀਂ ਬਾਲ ਦੀ ਜਾਂ ਫਿਰ ਸੂਈ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਸੈੱਟ ਕਰ ਲੈਣੇ ਹਨ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਅਤੇ ਸਾਡੇ ਜਿਹੜਾ Facebook page ਆ ਉਸ ਨੂੰ ਫੋਲੋ ਜ਼ਰੂਰ ਕਰਨ। ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਤੁਸੀਂ ਨੇ ਸੈੱਟ ਕਰ ਲੈਣੇ ਹਨ।
ਉਸ ਤੋਂ ਜਿਹੜੀ ਸ਼ੇਪ ਆ ਉਹ ਸੈੱਟ ਕਰਨ ਤੋਂ ਬਾਅਦ ਜਿਹੜਾ ਅਗਲਾ ਲੜ ਲਗਾਉਣਾ ਹੈ, ਉਸਦੀ ਐਨ ਪੂਣੀ ਖੋਲ੍ਹ ਕੇ ਉਸ ਲੜ ਦਾ ਜਿਹੜਾ ਉਸ ਤਰ੍ਹਾਂ ਵਲਾਂ ਦੇ ਵਿੱਚ ਲਗਾਉਣਾ ਹੈ। ਜਿਹੜੇ ਉਤਲਾ ਲੜ ਉਹਦੇ ਮਾੜੇ ਜਿਹੇ ਵਲ ਤਾਂਹ ਚੱਕ ਕੇ ਅਤੇ ਲੜ ਨੂੰ ਉਸ ਲੜ ਦੇ ਵਿੱਚ ਵਲ ਪਾ ਕੇ, ਹਲਕੇ ਜਿਹੇ ਵਲ ਪਾ ਕੇ ਲੜ ਨੂੰ ਲਗਾ ਦੇਣਾ ਹੈ। ਲੜ ਨੂੰ ਚੰਗੀ ਤਰ੍ਹਾਂ ਜਿਹੜਾ ਨੋਕ ਦੇ ਕੋਲ ਤੁਸੀਂ ਜਿਹੜਾ ਦੱਬ ਦੇਣਾ ਹੈ। ਤੇ ਜਿਹੜੇ ਛੇਵੇਂ ਲੜ ਦੇ ਵਿੱਚ ਜਿਹੜੇ ਬਾਅਦ ਜਿਹੜਾ ਵਲ ਨੇ ਉਹ ਟਾਈਟ ਕਰ ਲੈਣੇ ਹਨ। ਉਹ ਲੜ ਦੇ ਵਿੱਚ ਤੁਸੀਂ ਨੇ ਬਾਕੀ ਲੜਾਂ ਦੇ ਵਿੱਚ ਜਿਹੜਾ ਪੱਗ ਪੈਨ ਨਾਲ ਜਿਹੜੇ ਵਲ ਨੇ ਉਹ ਸੈੱਟ ਕਰ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਤੁਸੀਂ ਨੇ ਆਖਰੀ ਲੜ ਲਗਾਇਆ ਸੀ ਉਸ ਦੇ ਵਿੱਚ ਵੀ ਚੰਗੀ ਤਰ੍ਹਾਂ ਵਲ ਪਾ ਲੈਣੇ ਹਨ।
ਹੁਣ ਸਾਰੇ ਲੜਾਂ ਦੇ ਵਿੱਚ ਜਿਹੜਾ ਵਲ ਨੇਗੇ, ਪੱਗ ਪੈਣ ਦੀ ਮਦਦ ਨਾਲ ਚੰਗੀ ਤਰ੍ਹਾਂ ਵਲ ਪਾ ਲੈਣੇ ਹਨ। ਜਿਹੜਾ ਤੁਸੀਂ ਨੇ ਸਿਰ ਢਕਣਾ ਹੈ, ਜਿਹੜਾ ਤੁਸੀਂ ਨੇ ਪਹਿਲਾਂ ਲੜ ਲਗਾਇਆ ਸੀ, ਸਿਰ ਦੇ ਸੈਂਟਰ ਤੋਂ ਲਿਆ ਕੇ ਉਸ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਸਾਰੇ ਸਿਰ 'ਤੇ ਫੈਲਾ ਕੇ ਲੜ ਨੂੰ ਅੰਗੂਠੇ ਜਾਂ ਫਿਰ ਬਾਲ ਦੀ ਮਦਦ ਨਾਲ ਤੁਸੀਂ ਨੇ ਖਿੱਚ ਅੰਦਰ ਦੱਬ ਲੈਣਾ ਹੈ। ਜਿਹੜਾ ਤੁਸੀਂ ਨੇ ਪਿਛਲਾ ਲੜ ਲਗਾਉਣਾ ਹੈ, ਦੋਨਾਂ ਪਾਸਿਆਂ ਨੂੰ ਖੋਲ੍ਹ ਕੇ ਲੜ ਨੂੰ ਲਗਾ ਲੈਣਾ ਹੈ। ਵੀਡੀਓ ਦੇਖਣ।